ਸੁਭਾਸ਼ ਚੰਦਰ ਬੋਸ ਦਾ ਜਨਮ 23 ਜਨਵਰੀ 1897 ਨੂੰ ਕਟਕ, ਉੜੀਸਾ ਵਿੱਚ ਹੋਇਆ। ਉਹਦੇ ਪਿਤਾ ਜੀ ਜਨਕੀਨਾਥ ਬੋਸ ਇੱਕ ਪ੍ਰਸਿੱਧ ਵਕੀਲ ਸਨ ਤੇ ਮਾਤਾ ਪ੍ਰਭਾਵਤੀ ਦੇਵੀ ਇੱਕ ਧਾਰਮਿਕ ਤੇ ਸੰਸਕਾਰਵਾਨ ਇਸਤਰੀ। ਛੋਟੀ ਉਮਰ ਤੋਂ ਹੀ ਸੁਭਾਸ਼ ਵਿੱਚ ਦੇਸ਼ ਭਗਤੀ ਦੀ ਲਹਿਰ ਸੀ। ਉਹ ਬਚਪਨ ਵਿੱਚ ਹੀ ਗੁਰੂ ਨਾਨਕ, ਸਵਾਮੀ ਵਿਵੇਕਾਨੰਦ ਵਰਗੇ ਮਹਾਨ ਆਦਰਸ਼ਾਂ ਤੋਂ ਪ੍ਰਭਾਵਿਤ ਹੋਏ। ਪੜ੍ਹਾਈ ਤੇ ਵਿਦੇਸ਼ ਯਾਤਰਾ। ਸੁਭਾਸ਼ ਨੇ ਕੋਲਕਾਤਾ ਯੂਨੀਵਰਸਿਟੀ ਤੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ICS, Indian Civil Services ਦਾ ਇਮਤਿਹਾਨ ਪਾਸ ਕੀਤਾ, ਜਿਹੜਾ ਬਹੁਤ ਔਖਾ ਮੰਨਿਆ ਜਾਂਦਾ ਸੀ। ਪਰ ਸੁਭਾਸ਼ ਨੇ ਇਹ ਨੌਕਰੀ ਕਰਨ ਦੀ ਬਜਾਏ ਦੇਸ਼ ਦੀ ਆਜ਼ਾਦੀ ਲਈ ਆਪਣਾ ਜੀਵਨ ਸਮਰਪਿਤ ਕਰਨ ਦਾ ਫੈਸਲਾ ਲਿਆ। ਉਹ ਮੰਨਦੇ ਸਨ ਕਿ ਸੇਵਾ ਸਿਰਫ ਕਾਗਜ਼ਾਂ ਤੇ ਕਲਮ ਨਾਲ ਨਹੀਂ, ਸਗੋਂ ਜੰਗ ਦੇ ਮੈਦਾਨ ਵਿੱਚ ਹੋ ਸਕਦੀ ਹੈ। ਕਾਂਗਰਸ ਨਾਲ ਜੁੜਾਓ। ਸੁਭਾਸ਼ ਚੰਦਰ ਬੋਸ ਕਾਂਗਰਸ ਪਾਰਟੀ ਨਾਲ ਜੁੜੇ ਅਤੇ ਮਹਾਤਮਾ ਗਾਂਧੀ ਤੇ ਪੰਡਿਤ ਨਹਿਰੂ ਨਾਲ ਕੰਮ ਕੀਤਾ। ਪਰ ਉਹਦੀ ਸੋਚ ਗਾਂਧੀ ਜੀ ਤੋਂ ਵੱਖ ਸੀ। ਗਾਂਧੀ ਜੀ ਅਹਿੰਸਾ ਰਾਹੀਂ ਆਜ਼ਾਦੀ ਚਾਹੁੰਦੇ ਸਨ, ਜਦਕਿ ਸੁਭਾਸ਼ ਮੰਨਦੇ ਸਨ ਕਿ ਅੰਗਰੇਜ਼ਾਂ ਨੂੰ ਹਥਿਆਰਾਂ ਨਾਲ ਹੀ ਭਜਾਇਆ ਜਾ ਸਕਦਾ ਹੈ। 1938 ਵਿੱਚ ਉਹ ਕਾਂਗਰਸ ਦੇ ਪ੍ਰਧਾਨ ਚੁਣੇ ਗਏ, ਪਰ ਵਿਚਾਰਾਂ ਦੇ ਟਕਰਾਅ ਕਾਰਨ ਉਹਨੇ ਆਪਣੀ ਅਲੱਗ ਪਾਰਟੀ ਬਣਾਈ, ਫਾਰਵਰਡ ਬਲਾਕ। ਆਜ਼ਾਦ ਹਿੰਦ ਫੌਜ। ਦੂਜੇ ਵਿਸ਼ਵ ਯੁੱਧ ਦੇ ਦੌਰਾਨ ਸੁਭਾਸ਼ ਚੰਦਰ ਬੋਸ ਨੇ ਜਰਮਨੀ ਅਤੇ ਜਾਪਾਨ ਤੋਂ ਮਦਦ ਲਈ। ਉਹਨੇ ਆਜ਼ਾਦ ਹਿੰਦ ਫੌਜ ਈਨਾ ਬਣਾਈ। ਇਸ ਫੌਜ ਵਿੱਚ ਹਜ਼ਾਰਾਂ ਭਾਰਤੀ ਸਿਪਾਹੀ ਸ਼ਾਮਲ ਹੋਏ, ਜਿਹੜੇ ਬਰਮਾ, ਮਲੇਸ਼ੀਆ ਤੇ ਹੋਰ ਦੇਸ਼ਾਂ ਵਿੱਚ ਕੰਮ ਕਰਦੇ ਸਨ। ਉਹਦਾ ਨਾਅਰਾ ਸੀ, ਸੱਜੇ ਪਾਸੇ ਇਸ਼ਾਰਾ ਕਰਦੀ ਉਂਗਲ, "ਤੁਮ ਮੁਝੇ ਖੂਨ ਦੋ, ਮੈਂ ਤੁਮੇਂ ਆਜ਼ਾਦੀ ਦੂੰਗਾ।" ਇਹ ਨਾਅਰਾ ਹਰ ਨੌਜਵਾਨ ਦੇ ਦਿਲ ਦੀ ਧੜਕਣ ਬਣ ਗਿਆ। ਸੰਘਰਸ਼ ਅਤੇ ਰਹੱਸਮਈ ਮੌਤ। ਸੁਭਾਸ਼ ਚੰਦਰ ਬੋਸ ਨੇ ਬ੍ਰਿਟਿਸ਼ ਹਕੂਮਤ ਨੂੰ ਕਈ ਵਾਰ ਹਿਲਾ ਦਿੱਤਾ। ਉਹਨੇ ਭਾਰਤ ਵਿੱਚ ਨਾ ਹੋ ਕੇ ਵੀ ਦੁਨੀਆ ਭਰ ਦੇ ਭਾਰਤੀਆਂ ਨੂੰ ਇਕੱਠਾ ਕੀਤਾ। ਪਰ 18 ਅਗਸਤ 1945 ਨੂੰ ਜਾਪਾਨ ਵਿੱਚ ਇੱਕ ਹਵਾਈ ਜਹਾਜ਼ ਹਾਦਸੇ ਵਿੱਚ ਉਹਦੀ ਮੌਤ ਹੋਣ ਦੀ ਖਬਰ ਆਈ। ਹਾਲਾਂਕਿ ਇਹ ਮੌਤ ਅੱਜ ਤੱਕ ਇੱਕ ਰਹੱਸ ਹੈ। ਕਈ ਲੋਕ ਮੰਨਦੇ ਸਨ ਕਿ ਉਹ ਹਾਦਸੇ ਵਿੱਚ ਨਹੀਂ ਮਰੇ, ਸਗੋਂ ਗੁਪਤ ਜੀਵਨ ਜੀ ਰਹੇ ਸਨ। ਵਿਰਾਸਤ। ਸੁਭਾਸ਼ ਚੰਦਰ ਬੋਸ ਨੇ ਆਪਣੀ ਜ਼ਿੰਦਗੀ ਨਾਲ ਇਹ ਸਬੂਤ ਦਿੱਤਾ ਕਿ ਅਸਲੀ ਦੇਸ਼ਭਗਤੀ ਹੌਸਲੇ, ਬਲੀਦਾਨ ਅਤੇ ਅਡੋਲ ਵਿਸ਼ਵਾਸ ਨਾਲ ਹੁੰਦੀ ਹੈ। ਉਹਦੀ ਆਜ਼ਾਦ ਹਿੰਦ ਫੌਜ ਭਾਵੇਂ ਜਿੱਤ ਨਹੀਂ ਸਕੀ, ਪਰ ਉਹਨੇ ਭਾਰਤੀ ਲੋਕਾਂ ਦੇ ਮਨਾਂ ਵਿੱਚ ਆਜ਼ਾਦੀ ਦੀ ਅੱਗ ਭੜਕਾ ਦਿੱਤੀ।